ਦੋਸਤੋ, ਅਸੀਂ ਨਾ ਫਿਲਮ ਰਿਸ਼ਤੇ ਨਾਤੇ ਦੀ ਪ੍ਰਮੋਸ਼ਨ ਤੇ ਇਕੱਠੇ ਹੋਏ ਆ। ਇਹ ਮਿਊਜ਼ਿਕ ਡਾਇਰੈਕਟਰ ਨੇ, ਇਹਨਾਂ ਦੇ ਬਾਈਆਂ ਨੇ ਗੀਤ ਗਾਇਆ ਤੇ ਮੈਂ ਮੇਰੇ ਵੀਰ ਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਕੀ ਕੀਤਾ? ਕਹਿੰਦਾ ਮੈਂ ਤਾਂ ਵੈਸੇ ਹੀ ਆਇਆ। ਮੈਂ ਕਿਹਾ ਜੇ ਵੈਸੇ ਹੀ ਆਇਆ ਤਾਂ ਫਿਰ ਨਾਲ ਖੜ ਜਾ ਸਾਡੇ, ਠੀਕ ਹੈ, ਹੌਸਲਾ ਰਹਿੰਦਾ, ਮੈਨੂੰ ਵੀ ਹੌਸਲਾ ਰਹਿੰਦਾ।
ਹਾਂ ਬਿਲਕੁਲ।
ਸੋ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸ਼ੋਅ ਤੇ।
Thank you sir, thank you ਬਹੁਤ ਬਹੁਤ।
ਅੱਛਾ, ਫਿਲਮ ਤੁਹਾਡੀ ਰਿਸ਼ਤੇ ਨਾਤੇ ਆ ਰਹੀ, ਪਹਿਲਾਂ ਤੁਹਾਡਾ ਗਾਣਾ ਸੁਣੋ ਆ- ਆ- ਪੂਰਾ ਅੰਤਰਾ ਕੱਢ ਕੇ ਫਿਰ ਸ਼ੁਰੂ ਕਰਾਂਗੇ ਆਪਾਂ ਗੱਲ।
ਜੀ। ਹਾਂਜੀ, ਮੈਂ ਤੁਹਾਨੂੰ ਦੋ ਲਾਈਨਾਂ ਸੁਣਾਉਂਗਾ, ਜਿੱਦਾਂ ਪੂਰਾ ਸੁਣਾ ਦਈਏ ਤੇ ਨਾਰਾਜ਼ ਨਾ ਨਾ ਹੋਣੇ।
ਨਹੀਂ, ਦੋ ਕੁ ਸੁਣਾਓਗੇ? ਨਹੀਂ, ਤੁਸੀਂ ਘੱਟੋ ਘੱਟ ਚਾਰ ਪੰਜ ਲੈਣਾ ਸੁਣਾਓ ਯਾਰ।
ਠੀਕ ਆ। ਇਹ ਜੀ ਸੈਡ Song ਆ ਤੇ ਚੌਵੀ ਤਰੀਕ ਨੂੰ, ਚੌਵੀ ਜਨਵਰੀ ਨੂੰ ਰਿਲੀਜ਼ ਹੋ ਰਹੀ ਅਹ ਰਿਸ਼ਤੇ ਨਾਤੇ, ਤੇ ਮਿਊਜ਼ਿਕ ਕੀਤਾ ਸੱਗੀ ਨੈਕਸਸ ਭਰਾ ਆਪਣਾ ਤੇ ਬਾਕੀ ਹੋਰ ਵੀ ਆਰਟਿਸਟ ਆ।
ਹੂੰ
ਠੀਕ ਹੈ ਜੀ। ਤੇ ਆਪਾਂ ਨੂੰ ਵੀ ਇੱਕ ਮੌਕਾ ਮਿਲਿਆ, ਫਸਟ ਆਪਣਾ ਪਹਿਲਾ ਹੀ ਗਾਣਾ ਵਾ ਜੀ।
ਬਿਲਕੁਲ। ਅੱਛਾ, ਕੀ ਬਾਤ, ਬਹੁਤ ਆ ਚੁੱਕੇ।
ਵੈਸੇ ਤੇ ਸੋਲੋ ਟਰੈਕ ਆਪਣੇ ਬਹੁਤ ਆ ਚੁੱਕੇ ਆ ਜੀ।
ਫਿਲਮ ਦੇ ਵਿੱਚ ਪਹਿਲਾ ਗਾਣਾ, ਠੀਕ ਹੋ ਜੇ ਫਿਰ।
ਹਾਂ, ਫਿਲਮ 'ਚ ਪਹਿਲਾ ਗਾਣਾ ਡੈਬਿਊ ਕਰ ਰਿਹਾ ਆਪਣਾ। ਨੈਣਾ ਨੂੰ ਕੀ ਹੋ ਗਿਆ ਏ, ਇਹ ਸੁੱਕਦੇ ਨਹੀਂ, ਹੰਝੂ ਮੁੱਕਦੇ ਨਹੀਂ। ਨੈਣਾ ਨੂੰ ਕੀ ਹੋ ਗਿਆ ਏ, ਤੈਨੂੰ ਜਿੰਨਾ ਮੈਂ ਭੁਲਾਵਾਂ ਤੇਰਾ ਓਨਾ ਚੇਤਾ ਆਉਂਦਾ। ਮੈਂ ਦਿਲ ਤੇ ਗਮਾਂ ਨੂੰ ਰਹਿਣਾ ਜੱਗ ਤੋਂ ਲੁਕਾਉਂਦਾ, ਸਾਹ ਮੁੱਕਦੇ ਨਹੀਂ। ਨੈਣਾ ਨੂੰ ਕੀ ਹੋ ਗਿਆ ਏ, ਇਹ ਸੁੱਕਦੇ ਨਹੀਂ,
ਹਾਂਜੀ।
ਹੰਝੂ ਮੁੱਕਦੇ ਨਹੀਂ।
ਕੀ ਬਾਤ
ਨੈਣਾ ਨੂੰ ਕੀ ਹੋ ਗਿਆ ਏ।
ਹੋ ਗਿਆ,
Thank you, thank you.
ਕਿਆ ਬਹੁਤ ਸੋਹਣਾ ਗੀਤ ਹੈ, Very good. ਅੱਛਾ, ਤੁਸੀਂ ਪਰਿਵਾਰਕ ਪਿਛੋਕੜ ਕਿੱਥੋਂ ਤੋਂ, ਕਿੱਥੋਂ ਰਹਿਣ ਵਾਲੇ?
ਮੈਂ ਜੀ ਆਪਣਾ ਹੈਗਾ ਜੀ ਤਰਨਤਾਰਨ ਸਾਹਿਬ ਜ਼ਿਲ੍ਹਾ ਜੀ।
ਇਹ ਸਾਰੇ ਤਰਨਤਾਰਨ ਦੇ ਹੀ ਆ, ਪਰ ਦੂਜਾ ਜ਼ਿਲ੍ਹਾ ਫੜਿਆ ਨਹੀਂ ਕਿਸੇ ਨੇ।
ਜੀ ਜੀ। ਨਹੀਂ ਜੀ, ਕਿਉਂਕਿ ਹੁਣ ਇੱਕ ਟਾਈਮ ਹੁੰਦਾ ਨਾ, ਹੌਲੀ ਹੌਲੀ ਜਿਉਂ ਜਿਉਂ ਇੰਡਸਟਰੀ ਜਿਹੜੀ ਆ ਤੁਹਾਨੂੰ ਪਤਾ ਵਾਰੀ ਆਉਂਦੀ ਹਰੇਕ ਦੀ ਆਉਂਦੀ।
ਹੂੰ।
ਤੇ ਹਾਂ ਜੀ, ਮਾਝਾ ਆਪਣਾ ਏਰੀਆ ਤੇ ਹਾਂਜੀ, ਮਾਝੇ ਤੋਂ ਜ਼ਿਆਦਾਤਰ।
ਤੇ lovegill ਵੀ ਤਰਨਤਾਰਨ ਸਾਈਡ ਦੀ ਹੈ ਤੇ ਸਾਰੇ ਮਾਝੇ ਦੀ ਹੈ, ਮਤਲਬ ਵੱਖਰੀ ਵੱਖਰੀ ਯੂਨੀਅਨ ਨਹੀਂ ਹੈਗੀ।
ਨਹੀਂ ਨਹੀਂ, ਮਾਝਾ ਜੀ। ਬਾਕੀ ਵੇਖੋ ਪਿਆਰ ਜਦੋਂ ਜਦੋਂ ਜਿਸ ਟਾਈਮ ਮਿਲਣਾ ਹਨਾ, ਬਸ ਮੌਕੇ ਮਿਲੀ ਜਾਂਦੇ, ਕਰੀ ਜਾਂਦੇ।
ਤੁਹਾਡਾ ਵੀ ਤਰਨਤਾਰਨ ਏਰੀਆ?
ਨਹੀਂ, ਮੇਰਾ ਬਠਿੰਡਾ ਜੀ।
ਇਹਨਾਂ ਦਾ ਬਠਿੰਡਾ।
ਲੈ, ਤੇ ਫਿਰ ਮੇਰੇ ਪਿੰਡ ਦਾ ਹੈ
ਹਾਂਜੀ।
ਅੱਛਾ, ਨੇੜੇ ਫਿਰ।
ਇਹ। ਹਾਂ, ਤਾਂ ਹੀ ਮੈਂ ਜਦੋਂ ਮੈਨੂੰ ਕਿਹਾ ਨਾ, ਕਹਿੰਦਾ ਮੈਂ ਤਾਂ ਬੋਲ ਜਾਂਦਾ ਬਠਿੰਡੇ ਸਮਝੇ ਹੁੰਦੇ ਵਿਚਾਰੇ।
ਹਮ।
ਅੱਛਾ, ਕਦੋਂ ਸ਼ੁਰੂ ਕੀਤਾ ਕੰਮ ਫਿਰ?
ਨਹੀਂ ਨਹੀਂ ਸਭ।
ਮੈਂ ਜੀ ਦੋ ਹਜ਼ਾਰ ਅਠਾਰਾਂ ਤੋਂ।
ਦੋ ਹਜ਼ਾਰ ਅਠਾਰਾਂ ਚ।
ਹਾਂਜੀ।
ਤੇ ਕਿਸ ਨਾਮ ਤੇ ਮਿਊਜ਼ਿਕ ਤੁਹਾਡੀ ਕਰਨੀ?
ਮੇਰਾ ਸੱਗੀ ਨੈਕਸਸ।
ਸੱਗੀ ਨੇ। ਵੈਸੇ ਨਾਂ ਕੀ ਹੈ?
ਲਵਦੀਪ ਸਿੰਘ।
ਲਵਦੀਪ ਸਿੰਘ। ਇਹਦਾ ਨਾਂ ਤਾਂ ਰੱਖਣਾ ਪੈਂਦਾ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ
ਹਾਂ, ਤੇ ਕਿਦਾਂ ਦਾ ਐਕਸਪੀਰੀਅੰਸ ਰਿਹਾ? ਇਸ ਤੋਂ ਪਹਿਲਾਂ ਤੁਸੀਂ ਕੀ ਕਿਹੜੇ ਕਿੱਥੇ ਕਿੱਥੇ ਮਿਊਜ਼ਿਕ ਦਿੱਤਾ, ਕਿਹਨੇ ਕਿਹਨੇ ਦਿੱਤਾ?
ਮੈਂ ਜੀ ਉੱਦਾਂ ਗਾਣਿਆਂ 'ਚ ਕਰਦਾ ਕੰਮ ਅਤੇ ਇੱਕ ਪਿੱਛੇ ਫਿਲਮ ਆਈ ਸੀ, ਉਹ 'ਚ ਕੀਤਾ ਜੀ ਮੈਂ ਇੱਕ ਮਿਊਜ਼ਿਕ, ਚੋਰ ਦੇ ਵਿੱਚ।
ਹਾਂ ਹਾਂ। ਕਿਹੜੀ ਫਿਲਮ ਸੀ? ਚੋਰ ਦਿਲ ਦੇ ਵਿੱਚ ਜਗਜੀਤ ਦੀ।
ਹਾਂਜੀ ਹਾਂਜੀ ਹਾਂਜੀ।
ਅੱਛਾ,
ਉੱਦਾਂ ਮਤਲਬ ਲਾਸਟ 'ਤੇ ਸੀਗਾ ਟਰੈਕ ਆਪਣਾ, ਉਹਦੇ 'ਚ ਸੀ।
ਮੈਂ ਸਮਝ ਗਿਆ। ਕਿੰਨੇ ਹੁਣ ਤੱਕ ਕਿੰਨੇ ਸਿੰਗਰ ਤੁਹਾਡੇ ਮਿਊਜ਼ਿਕ ਚ ਗਾ ਚੁੱਕੇ ਨੇ? ਛੋਟੇ ਮੋਟੇ ਵੱਡੇ ਸਾਰੇ, ਮਤਲਬ ਗਿਣਤੀ ਨਹੀਂ।
ਉਹ ਕਾਫੀ ਹੈ, ਗਿਣਤੀ ਨਹੀਂ।
Very good. ਕੋਈ ਹਿੱਟ ਗਾਣਾ?
ਹੁਣ ਤੱਕ ਦਾ?
ਹਿੱਟ ਦਾ ਹਾਲੇ ਕੋਈ ਨਹੀਂ ਹੋਇਆ ਜੀ, ਦੇਖੋ।
ਠੀਕ ਹੈ, ਸੁਣ ਤਾਂ ਰਹੇ ਨੇ ਲੋਕ।
ਮਤਲਬ ਕਾਫੀ ਹੈਗਾ ਜੀ ਉੱਦਾਂ ਸੁਣਨ ਵਾਲੇ।
ਓਕੇ, ਇਸ ਫਿਲਮ ਦਾ ਰਿਸ਼ਤੇ ਨਾਤੇ ਦੀ ਜੇ ਆਪਾਂ ਗੱਲਬਾਤ ਕਰੀਏ, ਇਹਦੇ ਨਾਲ ਫਿਰ ਕਿਵੇਂ ਤਾਲਮੇਲ ਤੁਹਾਡਾ ਹੋਇਆ ਟੀਮ ਦੇ ਨਾਲ?
ਬਸ ਭਾਈ ਨਾਲ ਹੀ ਭਾਈ।
ਅਰੇ ਭਾਈ।
ਹਾਂਜੀ
ਇਹ ਜੀ ਐਕਚੁਅਲੀ ਮੈਂ ਤੁਹਾਨੂੰ ਥੋੜਾ ਕਲੀਅਰ ਕਰਦਾ ਵੀ ਪਹਿਲਾਂ ਸਭ ਤੋਂ ਪਹਿਲਾਂ ਤੇ ਜਿਹੜੇ ਪ੍ਰੋਡਿਊਸਰ ਸਾਹਿਬ ਆਪਣੇ ਜਾਂ ਡਾਇਰੈਕਟਰ ਸਾਹਿਬ ਆ ਨਸੀਬ ਰੰਧਾਵਾ ਜੀ, ਉਹਨਾਂ ਨੇ ਮੈਨੂੰ ਮਤਲਬ ਗਾਣਾ ਉਹਨਾਂ ਨੂੰ ਪਸੰਦ ਸੀ, ਉਹਨਾਂ ਨੇ ਫਿਰ ਇਹ ਗੱਲ ਕੀਤੀ ਵੀ ਆਪਾਂ ਮਿਊਜ਼ਿਕ ਜਿਹੜਾ ਵਾ ਉਹ ਗੁਰਮੀਤ ਭਾਜੀ ਕੋਲੋਂ ਕਰਵਾਉਣਾ। ਤੇ ਵੇਖੋ ਮੇਰੇ ਵਾਸਤੇ ਵੀ ਬਹੁਤ ਵੱਡੀ ਚੀਜ਼ ਸੀ ਹੈ ਨਾ, ਪਰ ਮੈਨੂੰ ਇਹ ਸੀ ਵੀ ਜੇ ਤੁਹਾਨੂੰ ਮਿਊਜ਼ਿਕ ਆਲਰੇਡੀ ਪਸੰਦ ਆ ਤੇ ਫਿਰ ਆਪਾਂ ਉਸ ਸਾਈਡ ਤੋਂ ਹੋਰ ਕਰਾ ਲਾਂਗੇ, ਇੱਥੋਂ ਪਹਿਲਾਂ ਆਪਣੇ ਭਰਾ ਦੇ ਨਾਲ ਆਪਾਂ ਰਲ ਮਿਲ ਕੇ, ਕਿਉਂਕਿ ਇਹ ਸਾਡਾ ਸਾਥ ਦਿੰਦਾ ਹਮੇਸ਼ਾ ਹੀ, ਠੀਕ ਹੈ ਨਾ।
ਹੂੰ ਹਾਂ ਹਾਂ ਉਹ ਗੁਰਮੀਤ ਫਿਰ ਸਾਈਡ ਸਮਝ ਉਹਦੀ ਮਹਾਰਤ ਜ਼ਿਆਦਾ ਤੇ ਥੋੜੀ ਹੈਗੀ ਹੈ।
ਤੇ ਆਪਣਾ ਹਾਂ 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 ਨਹੀਂ ਚਲੋ ਆਪਣੇ ਤਾਂ ਬੈਸਟ ਆ, ਸਾਡਾ ਵੀ ਸੁਪਨਾ ਉਹਨਾਂ ਨਾਲ ਕੰਮ, ਮੇਰੇ ਹੋਰ ਵੀ ਗਾਣੇ ਆ ਰਹੇ ਭਾਜੀ ਦੇ ਨਾਲ।
ਹਾਂ ਹਾਂ, ਬਿਲਕੁਲ ਬਿਲਕੁਲ। ਓਕੇ।
ਹਾਂ, ਨੈਕਸਟ ਇੱਕ ਹੋਰ ਮੂਵੀ ਉਹਦੇ ਵਿੱਚ ਮੇਰੇ ਕੰਪੋਜ਼ ਕੀਤੇ ਗਾਣੇ ਵੀ ਆ ਰਹੇ। ਪਰ ਇੱਕ ਹੁੰਦਾ ਨਾ ਵੀ ਜੋ ਬੰਦਾ ਆਪਣੇ ਨਾਲ ਸਟਾਰਟਿੰਗ ਦੇ ਵਿੱਚ ਖੜਦਾ ਹਮੇਸ਼ਾ ਨਾਲ ਹੈ ਨਾ, ਤੇ ਆਪਣਾ ਵੀ ਫਰਜ਼ ਬਣਦਾ। ਮੈਨੂੰ ਵੀ ਕਿਸੇ ਨੇ ਮੌਕਾ ਦਿੱਤਾ ਤੇ ਮੇਰੀ ਵੀ ਕੋਸ਼ਿਸ਼ ਆ ਵੀ ਮੈਂ ਇਸ ਬੰਦੇ ਨੂੰ ਡਬਲ ਕ੍ਰਾਸ ਨਹੀਂ ਕਰ ਸਕਦਾ, ਕਿਸੇ ਨੂੰ ਵੀ ਨਹੀਂ ਕਰ ਸਕਦਾ।
ਹੂੰ ਨਹੀਂ, ਇਹ ਇਹ ਤਾਂ ਗੱਲ ਇਹ ਇਹ ਤਾਂ ਗੱਲ ਹੈ, ਜੇ ਮੌਕੇ ਇੱਕ ਦੂਜੇ ਦਾ ਹੱਥ ਨਹੀਂ ਫੜਾਂਗੇ ਤਾਂ ਆਪਾਂ ਕਾਮਯਾਬ ਵੀ ਨਹੀਂ ਹੋ ਸਕਦੇ।
ਹਾਂ ਜੀ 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 ਬਿਲਕੁਲ।
ਹਾਂਜੀ ਹਾਂਜੀ।
ਕਿਵੇਂ ਰਿਹਾ ਤਜਰਬਾ ਫਿਰ ਇਹ ਸੈਡ Song ਕਰਨ ਦਾ?
ਬਹੁਤ ਵਧੀਆ ਭਾਈ।
ਇੱਕੋ ਗਾਣਾ ਕੀਤਾ ਕਿ ਹੋਰ ਵੀ ਗਾਣੇ ਕੀਤੇ?
ਕੋਈ ਹੈ ਭਾਈ।
ਨਹੀਂ, ਮੂਵੀ ਦਾ ਇੱਕ ਹੀ ਜੀ।
ਹਾਂਜੀ
ਹਾਂਜੀ ਜੀ ਜੀ
ਮੂਵੀ ਦਾ ਇੱਕੋ ਹੀ ਹੈ। ਜਦੋਂ ਆਪਾਂ ਗਾਣਾ ਡਿਜ਼ਾਈਨ ਕਰਨ ਲੱਗਦੇ ਹਾਂ ਨਾ, ਉਹ 'ਚ ਕੀ ਕੀ ਖਾਸ ਖਿਆਲ ਕੀ ਰੱਖਿਆ ਜਾਂਦਾ? ਸਿਚੁਏਸ਼ਨ ਵੀ ਕਿੱਦਾਂ ਦੀ ਸਿਚੁਏਸ਼ਨ ਹੈ, ਕਿੱਦਾਂ ਦੀ ਫੀਲ ਹੈ ਤੇ ਕੀ ਵੱਜਣਾ ਕੀ ਨਹੀਂ।
ਹਾਂਜੀ, ਫੀਲ।
ਐਦਾਂ ਵੀ ਕਦੇ ਹੋਇਆ ਵੀ ਮਿਊਜ਼ਿਕ ਵਜਾਇਆ, ਆਪ ਨੂੰ ਪਸੰਦ ਨਹੀਂ ਆਇਆ?
ਹਾਂਜੀ ਹਾਂਜੀ। ਕਾਫੀ ਵਧੀਆ ਹੁੰਦਾ ਹੈ।
ਬਹੁਤ ਵਾਰੀ ਹੁੰਦਾ ਤੇ ਕੋਈ ਚੀਜ਼ ਵਜਾਤੀ, ਤੁਹਾਨੂੰ ਵੀ ਹੋਇਆ ਏਦਾਂ?
ਹਾਂਜੀ।
ਜਦੋਂ ਇਹ ਗੀਤ ਨੂੰ ਡਿਜ਼ਾਈਨ ਕਰ ਰਹੇ ਸੀ ਸੈਡ Song, ਇਹ ਉਦੋਂ ਫਿਰ ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ?
ਬਿਲਕੁਲ ਜੀ, ਬਹੁਤ ਵਧੀਆ। ਜੀ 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 ਦੇਖੋ ਜੀ, ਜਦੋਂ ਆਪਾਂ ਨਾਰਮਲੀ ਆਪਾਂ ਗਾਣੇ ਦੂਸਰੇ ਵੀ ਮਿਹਨਤ ਤੇ ਬਹੁਤ ਲੱਗਦੀ ਹਰ ਇੱਕ ਤੇ ਹਨਾ, ਪਰ ਜਿਹੜਾ ਮੂਵੀ ਦਾ ਗਾਣਾ ਸੀ ਸਾਡਾ ਫਸਟ ਐਕਸਪੀਰੀਅੰਸ ਸੀ ਉਹ, ਤੇ ਸਾਡੇ ਤੇ ਇੱਕ ਜ਼ਿੰਮੇਵਾਰੀ ਅਲੱਗ ਤਰ੍ਹਾਂ ਦੀ, ਕਿਉਂਕਿ ਤੁਹਾਨੂੰ ਪਤਾ ਕੰਪੀਟੀਸ਼ਨ ਦੇ ਵਿੱਚ ਉਤਰਨਾ ਜਦੋਂ ਇੱਕ ਸਾਹਮਣੇ ਗੁਰਮੀਤ ਭਾਜੀ ਦਾ ਮਿਊਜ਼ਿਕ ਆ, ਹੋਰ ਵਧੀਆ ਆਰਟਿਸਟ ਆ ਨਾ, ਫਿਰੋਜ਼ ਭਾਜੀ ਆ ਹਨਾ, ਸਾਡੇ ਤੇ ਇਹ ਮਤਲਬ ਜ਼ਿੰਮੇਵਾਰੀ ਸੀ ਵੀ ਸਾਨੂੰ ਕੰਪੀਟੀਸ਼ਨ ਕੰਪੀਟੀਸ਼ਨ 'ਚ ਜੇ ਉਤਰਨਾ ਵਾ ਤੇ ਸਾਨੂੰ ਬਹੁਤ ਮਿਹਨਤ ਕਰਨੀ ਪੈਣੀ ਉਹਦੇ ਵਿੱਚ ਜ਼ਿਆਦਾ ਪਹਿਲਾਂ ਨਾਲੋਂ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ, ਹਰ ਇੱਕ ਉਸ ਚੀਜ਼ ਤੇ ਬਹੁਤ ਬਰੀਕੀ ਨਾਲ ਕੰਮ ਕੀਤਾ ਤੇ ਉਹਦਾ ਰਿਜ਼ਲਟ ਇਹ ਵਾ ਵੀ ਸਾਨੂੰ ਪਹਿਲਾਂ ਹੀ ਸਭ ਇਹ ਚੀਜ਼ ਕਹਿੰਦੇ ਵੀ ਤੁਹਾਡੇ ਵਾਲਾ ਗਾਣਾ ਬੈਸਟ ਆ। ਮੈਂ ਤਾਂ ਸਾਰਿਆਂ ਦਾ ਬੈਸਟ ਕਹੂੰਗਾ, ਪਰ ਇੱਕ ਫੀਡਬੈਕ ਜਿਹੜਾ ਆ ਰਿਹਾ ਤੇ ਸਾਰਿਆਂ ਨੇ ਬਹੁਤ ਸੋਹਣਾ ਰਿਸਪੌਂਸ ਦਿੱਤਾ ਉਸ ਚੀਜ਼ ਦਾ।
ਹਾਂ ਹਾਂ। ਇਹਦੀ ਅਗਲੀਆਂ ਲਾਈਨਾਂ ਕੀ ਨੇ, ਉਹ ਮੈਂ ਸੁਣਨੀ ਚਾਹੁੰਦਾ।
ਅਗਲੀਆਂ ਵੈਸੇ ਸ਼ਾਰਟ ਹੈ, ਜੇ ਪੂਰਾ ਸੁਣੋ ਤੇ ਠੀਕ ਆ, ਕਿਉਂਕਿ ਮੈਨੂੰ ਨਹੀਂ ਪੂਰਾ ਉੱਥੇ ਹੀ ਸੁਣੋਗੇ ਨਾ ਤੁਸੀਂ YouTube ਤੇ।
ਪੂਰਾ ਸੁਣਾਓ YouTube ਤੇ।
ਇੱਕ ਸਸਪੈਂਸ ਹੈ ਨਾ।
ਹਾਂ, ਮੈਨੂੰ ਥੋੜ੍ਹੀਆਂ ਹਦਾਇਤਾਂ ਵੀ ਆ ਨਾ ਜੀ।
ਅੱਛਾ, ਵੀ ਅਗਲੀਆਂ ਲਾਈਨਾਂ ਨਹੀਂ ਸੁਣਾਉਣੀਆਂ,
ਹਾਂ, ਮਤਲਬ ਜੇ ਮੈਂ ਸਾਰਾ ਸੁਣਾਤਾ ਫਿਰ ਨਹੀਂ ਸਾਰੀਆਂ, ਬਸ ਜ਼ਿਆਦਾ ਲੰਮਾ ਗਾਣਾ ਨਹੀਂ ਹੈਗਾ, ਇਹ ਬਹੁਤ ਸ਼ਾਰਟ ਹੈ ਗਾਣਾ,
ਪਿਛਲੀਆਂ ਲਾਈਨਾਂ ਰਿਪੀਟ ਕਰ ਦਿਓ। ਹੂੰ ਹੂੰ
ਛੋਟਾ ਹੀ ਹੈ।
ਕਿਉਂਕਿ ਮੂਵੀ ਦਾ ਤੁਹਾਨੂੰ ਪਤਾ ਸਿਚੁਏਸ਼ਨ ਦੇ ਹਿਸਾਬ ਨਾਲ ਜ਼ਿਆਦਾ ਲੰਮਾ ਨਹੀਂ ਮੂਵੀ ਦੇ ਵਿੱਚ ਖਿੱਚਦੇ, ਤੁਹਾਨੂੰ ਜ਼ਿਆਦਾ ਬੈਟਰ ਪਤਾ।
ਜੀ। ਫਿਊਚਰ ਦੇ ਵਿੱਚ ਕਿਹੜੀ ਕਿਹੜੀਆਂ ਪਲੈਨਿੰਗਸ ਚੱਲ ਰਹੀਆਂ ਨੇ
ਪਲੈਨਿੰਗਸ ਤੇ ਸਰ ਇਸ ਤਰ੍ਹਾਂ ਜੀ ਵੀ ਮੈਂ ਲਾਸਟ ਈਅਰ ਜਿਹੜਾ ਜਿਹੜਾ ਹੁਣ ਲੰਘਿਆ ਸਾਲ ਆ, ਪੰਜ ਗਾਣੇ ਮੈਂ ਕੀਤੇ ਆ, ਮਿਊਜ਼ਿਕ ਕੀਤਾ ਇਸ ਭਰਾ ਨੇ, ਇੱਕ ਜੀ ਸਕਿੱਲ ਆਪਣਾ ਭਰਾ ਮਿਊਜ਼ਿਕ ਡਾਇਰੈਕਟਰ ਉਹਨਾਂ ਨੇ ਕੀਤਾ।
ਦੋ ਹਜ਼ਾਰ ਪੱਚੀ? ਅੱਛਾ, ਓਕੇ ਓਕੇ ਓਕੇ।
ਤੇ ਹੁਣ ਅੱਗੇ ਪਲੈਨਿੰਗ ਵਾਹਿਗੁਰੂ ਕਿਰਪਾ ਕਰੇ ਵਧੀਆ ਵਧੀਆ ਹੋਰ ਗਾਣੇ ਪਹਿਲਾਂ ਨਾਲੋਂ ਨਿਖਾਰ ਗਏ।
ਨਹੀਂ, ਬਠਿੰਡੇ ਬਠਿੰਡੇ ਵਾਲੇ ਤਾਂ ਵੈਸੇ ਹੀ ਵਧੀਆ ਹੁੰਦੇ ਨੇ, ਇਹੋ ਜਿਹੀ ਗੱਲ ਨਹੀਂ।
ਹਾਂ ਨਹੀਂ ਨਹੀਂ ਵਧੀਆ ਵਧੀਆ ਸਾਰੇ ਵਧੀਆ ਜੀ।
ਬਠਿੰਡੇ ਬਠਿੰਡੇ 'ਚ ਬਹੁਤ ਟੈਲੈਂਟ।
ਹਾਂ, ਵੈਸੇ ਸਾਡੇ ਮਾਝੇ ਏਰੀਏ ਨੂੰ ਥੋੜਾ ਜਿਹਾ ਕਰ ਦਿੰਦੇ ਆ ਵੀ ਇਦਾਂ ਦੇ ਇਦਾਂ, ਪਰ ਇਹ ਭਰਾ ਵਰਤਦਾ ਸਾਡੇ ਨਾਲ।
ਹਾਂ, ਨਹੀਂ ਨਹੀਂ, ਮਾਲਵੇ ਮਾਲਵੇ ਦੀ ਧਰਤੀ ਨੂੰ ਵੈਸੇ ਹੀ ਬਖਸ਼ਿਸ਼।
ਤੇ ਹਾਂਜੀ, ਇਹ ਭਰਾ ਦੁਆਬੇ ਤੋਂ ਆ ਠੀਕ ਹੈ ਜੀ।
ਹਾਂ, ਦੁਆਬਾ ਦੁਆਬਾ ਤਾਂ ਸਾਰੇ ਬਾਹਰ ਬੈਠਾ ਨਾ ਫਿਰ।
ਵੈਸੇ ਤੇ ਵੇਖੋ ਪੰਜਾਬ ਆ, ਇੰਡੀਆ ਵਾ, ਸਾਰਾ ਆਪਣਾ ਹੀ ਆ।
ਇਹ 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 ਇੱਥੇ ਕਿਵੇਂ ਰਹਿ ਗਿਆ ਫਿਰ? ਦੁਆਬਾ ਤਾਂ ਸਾਰੇ ਬਾਹਰ ਹੈ।
<laughs>
ਬਾਹਰ ਹੀ ਆਏ। ਕਿਹੜੀ ਕੰਟਰੀ ਦੀ?
ਹਾਂ ਬਸ ਇਹ।
ਅਜਬਾਨ। ਹਾਂ, ਮੈਂ ਉਹ ਤਾਂ ਕਹਿੰਦਾ ਵੀ ਦੁਆਬੇ ਵਾਲਾ ਦਾ ਜ- ਦੁਆਬੇ ਵਾਲੇ ਦੀ ਕੀ ਨੇਚਰ ਹੈ, ਜਦੋਂ ਬ- ਬੱਚਾ ਪੈਦਾ ਹੁੰਦਾ ਨਾ ਤਾਂ ਹੀ ਜਹਾਜ਼ ਦੇਖਣ ਲੱਗ ਜਾਂਦਾ, ਬੰਦਾ ਬਾਹਰ।
ਹੁਣ ਮਾਝੇ ਵਾਲਿਆਂ ਦੀ ਵਾਰੀ ਹੈ ਜੀ। ਹੂੰ, <laughs> ਬਿਲਕੁਲ ਬਿਲਕੁਲ ਸਹੀ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਛੋਟੀ ਜਿਹੀ ਗੱਲਬਾਤ ਸੀ, ਪਰਮਾਤਮਾ ਸੁੱਖ ਰੱਖੇ।
Thank you sir, thank you ਜੀ, ਬਹੁਤ thank you. ਠੀਕ ਹੈ, ਹੋਪ ਕਰਦੇ ਤੁਹਾਨੂੰ ਵਧੀਆ ਲੱਗਾ ਹੋਊ, ਗਾਣਾ ਵੀ ਵਧੀਆ ਲੱਗਾ ਹੋਊ।
ਨਹੀਂ ਨਹੀਂ, ਗਾਣਾ ਬਹੁਤ ਪਿਆਰਾ ਹੈ, ਓਕੇ।
ਮਿਊਜ਼ਿਕ ਸੁਣੋਗੇ ਤੁਸੀਂ, ਮਿਊਜ਼ਿਕ ਗਾਣੇ ਨਾਲੋਂ ਵੀ ਵਧੀਆ ਹੋਊਗਾ, ਕਿਉਂਕਿ ਇੱਕ ਫੀਲ ਹੁੰਦਾ ਤੁਹਾਨੂੰ ਪਤਾ ਇਹਨਾਂ ਚੀਜ਼ਾਂ ਦਾ, ਹਨਾ।
ਹਾਂ, ਨਹੀਂ ਨਹੀਂ, ਓਕੇ, ਬਿਲਕੁਲ ਬਿਲਕੁਲ। ਤੇ ਪਰਮਾਤਮਾ ਸੁੱਖ ਰੱਖੇ।
ਤੇ ਬਾਕੀ ਠੀਕ ਆ
ਅਗਲੀ ਵਾਰ ਜਦੋਂ ਆਈਏ ਤਾਂ ਪੂਰੇ ਗਾਣੇ ਫਿਰ ਸਾਡਾ ਬਠਿੰਡੇ ਵਾਲਾ we ਡਾਇਰੈਕਟ ਕਰੇ।
ਜੀ ਜੀ ਬਹੁਤ ਬਹੁਤ thank you, ਤੁਸੀਂ ਮੌਕਾ ਦਿੱਤਾ ਸਾਡੇ ਡਾਇਰੈਕਟਰ ਸਾਹਿਬ ਨੇ।
ਨਹੀਂ ਨਹੀਂ, ਮੌਕਾ ਤਾਂ ਤੁਸੀਂ ਦਿੱਤਾ, ਤੁਸੀਂ ਟਾਈਮ ਕੱਢਿਆ।
ਨਹੀਂ ਸਰ, thank you ਜੀ, ਬਹੁਤ ਬਹੁਤ ਵਧੀਆ।
ਬਿਲਕੁਲ ਜੀ, ਚੌਵੀ ਜਨਵਰੀ ਨੂੰ ਫਿਲਮ ਆ ਰਹੀ ਹੈ ਜੀ ਰਿਸ਼ਤੇ ਨਾਤੇ, ਤੇ ਵੀਰ ਨੇ ਬਹੁਤ ਸੋਹਣਾ ਸੈਡ Song ਗਾਇਆ, ਤੁਸੀਂ ਸੁਣਿਓ। ਅਹ YouTube ਤੇ ਗਾਣਾ ਆ ਗਿਆ ਵੈਸੇ ਇਹ ਕਿ ਹਜੇ ਆਉਣਾ ਹੈ?
ਇਹ ਨਹੀਂ ਰਿਲੀਜ਼ ਹੋਣਾ ਜੀ ਹਜੇ, ਹਾਂ
ਨਹੀਂ ਹਲੇ।
ਹਜੇ ਹੋਣਾ ਵੀ ਹੈ। ਠੀਕ ਆ ਜੀ।
ਹਾਂਜੀ, ਇੱਕ ਦੋ ਦਿਨ ਦੇ ਵਿੱਚ ਰਿਲੀਜ਼ ਹੋ ਜਾਊਗਾ। ਹਾਂਜੀ ਹਾਂ,
ਸੋ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਇੰਟਰਵਿਊ ਕਿੱਦਾਂ ਦਾ ਲੱਗਿਆ, ਆਪਣੇ ਵਿਚਾਰ ਸਾਨੂੰ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ,
ਠੀਕ ਹੈ ਜੀ, thank you sir, thank you ਜੀ,
Thank you ਭਾਈ।
thank you.
Thank you.